ਸਭਨਾ ਰਾਗਾਂ ਵਿੱਚ ਸੋ ਭਲਾ ਭਾਈ, ਜਿਤ ਵਸਿਆ ਮਨ ਆਏ। ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ।
ਰਾਗ ਹੁੰਦਾ ਜੋ ਮਨ ਚਾਹੁੰਦਾ ਉਹੀ ਉਹਦਾ ਰਾਗ ਹੈ। ਜੋ ਮਨ ਦੀ ਇੱਛਾ ਮਨ ਦਾ ਰਾਗ ਹੈ ਉਹ। ਅਸਲ ਦੇ ਵਿੱਚ ਰਾਗ ਆ ਇਹਨੂੰ ਨਹੀਂ ਕਹਿੰਦੇ ਜਿਹੜੇ ਅਸੀਂ ਰਾਗ ਮੰਨੀ ਬੈਠੇ ਹਾਂ। ਜੋ ਅਸੀਂ ਬੋਲਦੇ ਹਾਂ ਉਹ ਰਾਗ ਹੈ, ਜੋ ਅਸੀਂ ਚਾਹੁੰਦੇ ਹਾਂ ਉਹੀ ਰਾਗ ਹੈ, ਜੋ ਚਾਹੁੰਦੇ ਹਾਂ ਉਹੀ ਬੋਲਦੇ ਹਾਂ। ਸਭਨਾ ਰਾਗਾਂ ਵਿੱਚ ਸੋ ਭਲਾ, ਸਾਰੇ ਜਿੰਨੇ ਰਾਗ ਨੇ ਉਹਨਾਂ ਵਿੱਚ ਭਲਾ ਕਿਹੜਾ ਰਾਗ ਹੈ? ਜਿਹਦੇ ਨਾਲ ਜਿਤ ਵਸਿਆ ਮਨ ਆਏ, ਜਿਹਦੇ ਨਾਲ ਸੱਚ ਮਨ ਦੇ ਵਿੱਚ ਵਸ ਜਵੇ, ਜਿਹਦੇ ਨਾਲ ਮਨ ਟਿਕ ਜਵੇ। ਜਿਤ ਵਸਿਆ ਮਨ ਆਏ, ਮਨ ਆਪਣੇ ਮੂਲ ਕੋਲ ਆ ਕੇ ਟਿਕ ਜਵੇ, ਉਹ ਇੱਛਾ ਮਨ ਦੀ ਚੰਗੀ ਹੈ ਜਿਹੜੀ ਨਾਲ ਮਨ ਨੂੰ ਟਿਕਾਵੇ, ਆਪਣੇ ਮੂਲ ਨਾਲ ਜੁੜ ਕੇ ਟਿਕ ਜਵੇ ਨਾ। ਜਿਹੜੀ ਚੀਜ਼ ਸੁਣ ਕੇ, ਜਿਹੜੀ ਚੀਜ਼ ਨੂੰ ਸੁਣ ਕੇ ਮਨ ਆਪਣੇ ਮੂਲ ਨਾਲ ਜੁੜ ਕੇ ਟਿਕ ਜਵੇ, ਉਹੀ ਰਾਗ ਚੰਗਾ। ਜੇ ਟਿਕਿਆ ਨਹੀਂ ਫਿਰ ਨਹੀਂ, ਫਿਰ ਉਹ ਰਾਗ ਨਹੀਂ ਚੰਗਾ।
ਅੱਛਾ ਜੀ, ਅਸੀਂ ਤਾਂ ਫਿਰ ਇਕੱਤੀ ਦੇ ਇਕੱਤੀ ਰਾਗਾਂ 'ਚ ਸ਼ਬਦ ਪੜ੍ਹੀ ਜਾਂਦੇ, ਮਨ ਸਾਡਾ ਟਿਕਦਾ ਨਹੀਂ ਜੀ।
ਮਨ ਟਿਕਾਉਣ ਵਾਸਤੇ ਅਸੀਂ ਪੜ੍ਹਦੇ ਹੀ ਨਹੀਂ, ਕਹਿਣਾ ਰਹਾ ਤਾਂ।
ਠੀਕ ਹੈ ਜੀ। ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ।
ਨਾਦ ਹੈ ਜਿਹੜਾ ਉਹੀ ਰਾਗ ਹੈ ਅਸਲ 'ਚ। ਉਹ ਤਾਂ ਸੱਚ ਹੈ, ਸੱਚ ਤੋਂ ਹੀ ਪੈਦਾ ਹੋਇਆ ਹੈ ਸਭ ਕੁਝ। ਰਾਗ ਨਾਦ ਜਿਹੜੇ ਹੈ ਅਸਲ ਦੇ ਵਿੱਚ ਇਹਦਾ ਪਿਛੋਕੜ ਕੀ ਹੈ? ਸੱਚ ਹੈ। ਹੁਕਮ ਸੀ, ਸੱਚ ਸੀ, ਸੱਚ ਸ਼ਬਦ ਸੀ, ਉਹ ਤੋਂ ਹੀ ਬਾਅਦ ਪੈਦਾ ਹੋਏ ਨੇ। ਰਾਗ ਨਾਦ ਸਭ ਦੇ ਅੰਦਰੋਂ ਹੀ ਪੈਦਾ ਹੋਏ ਨੇ। ਇਹਦਾ ਪਿਛੋਕੜ ਸੱਚ ਹੈ। ਸੱਚ ਤੱਕ ਜੇ ਪਹੁੰਚਾਉਂਦਾ ਤਾਂ ਰਾਗ ਸਹੀ ਹੈ, ਜੇ ਸੱਚ ਤੱਕ ਨਹੀਂ ਪਹੁੰਚਾਉਂਦਾ ਉਹ ਮਨ ਘੜੰਤ ਰਾਗ ਹੈ, ਕੋਈ ਕੀਮਤ ਕਹੀ ਨਾ ਜਾਏ, ਉਹਦੀ ਕੀਮਤ ਨਹੀਂ ਹੈ। ਜਿਹੜਾ ਰਾਗ ਸੱਚ ਨਾਲ ਜੋੜਨ ਵਾਲਾ ਸੱਚ ਰਾਗ ਹੈ, ਜਿਹੜਾ ਸ਼ਬਦ ਗੁਰੂ ਹੈ, ਉਹਦੀ ਕੀਮਤ ਨਹੀਂ ਕਹੀ ਜਾਂਦੀ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਉੱਥੋਂ ਹੀ ਆਈਆਂ ਨੇ। ਪ੍ਰਗਟ ਹੋਇਆ ਸੀ ਨਾ ਨਾਮ, ਫਿਰ ਇਹ ਕਿਹਾ ਸੀ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣ ਆਈਆਂ, ਉੱਥੋਂ ਨਿਕਲੀਆਂ ਸੀ ਇਹ ਸ਼ਬਦ ਗਾਵਣ। ਉੱਥੇ ਲੈ ਜਾਣ ਜੇ ਤਾਂ ਇਹ ਰਾਗ ਉੱਥੇ ਜਿਹੜਾ ਲੈ ਜਾਵੇ ਨਾ, ਰਾਗ ਰਾਗਣੀਆਂ ਉੱਥੇ ਹੀ ਲੈ ਜਾਣ ਜਿੱਥੋਂ ਆਈਆਂ ਨੇ, ਫਿਰ ਤਾਂ ਸੱਚ ਹੈ। ਜੇ ਉੱਥੇ ਨਹੀਂ ਜੋੜਦੀ ਫਿਰ ਬਕਵਾਸ ਹੈ। ਸੋ
ਰਾਗੈ ਨਾਦੇ ਬਾਹਰਾ, ਇਨੀ ਹੁਕਮ ਨਾ ਬੁੱਝਿਆ ਜਾਏ। ਨਾਨਕ ਹੁਕਮੈ ਬੁੱਝੈ ਤਿਨਾ ਰਾਸ ਹੋਏ, ਸਤਿਗੁਰ ਤੇ ਸੋਝੀ ਪਾਏ।
ਰਾਗ ਦੇ ਨਾਦ ਦੇ ਬਾਹਰੇ ਨੇ ਜਿਹੜੇ ਜਿਹੜੇ ਨਾਦ ਵਾਲੇ ਰਾਗ ਦੇ ਬਾਹਰੇ ਨੇ, ਸੱਚ ਵਾਲੇ ਰਾਗ ਦੇ ਬਾਹਰਲੇ ਨੇ, ਜਿਨ੍ਹਾਂ ਦੇ ਅੰਦਰ ਸੱਚ ਦੀ ਭੁੱਖ ਨਹੀਂ, ਸੱਚੇ ਨਾਮ ਕੀ ਭੁੱਖ ਲੱਗੀ ਨਹੀਂ, ਉਹ ਰਾਗੇ ਨਾਦ ਦੇ ਬਾਹਰੇ ਨੇ। ਇੰਨੇ ਹੁਕਮ ਨਾ ਬੁੱਝਿਆ ਜਾਏ, ਉਹ ਹੁਕਮ ਨਹੀਂ ਬੁੱਝ ਸਕਦੇ।
ਉਹਨਾਂ ਨੂੰ ਭੁੱਖ ਹੀ ਨਹੀਂ ਅੰਦਰ, ਹੁਕਮ ਬੁੱਝਣ ਦੀ ਇੱਛਾ ਹੀ ਨਹੀਂ। ਨਾਨਕ ਹੁਕਮੈ ਬੁੱਝੇ ਤਿਨਾ ਰਾਸ ਹੋਏ। ਜਿਹੜੇ ਹੁਕਮ ਬੁੱਝ ਲੈਂਦੇ ਨੇ ਉਹਨਾਂ ਦਾ ਮਨ ਰਾਸ ਹੁੰਦਾ, ਉਹਨਾਂ ਦਾ ਮਨ ਜਿਹੜਾ ਉਹਨਾਂ ਦੇ ਅਨੁਕੂਲ ਚੱਲਦਾ, ਜਿਵੇਂ ਮਨ ਨੂੰ ਕਹਿੰਦੇ ਨੇ ਉਵੇਂ ਕਹਿਣਾ ਮੰਨਦਾ, ਰਾਸ ਹੋਏ। ਸਤਿਗੁਰ ਤੇ ਸੋਝੀ ਪਾਏ, ਸਤਿਗੁਰ ਤੇ ਸੋਝੀ ਪਾ ਕੇ ਮਨ ਰਾਸ ਹੋ ਜਾਂਦਾ, ਮਨ ਮੰਨ ਜਾਂਦਾ, ਮਨ ਚੰਗੇ ਕੰਮ ਕਰਦਾ, ਮਨ ਦੀ ਸੋਚ ਚੰਗੀ ਹੁੰਦੀ ਹੈ, ਸੁਖਦਾਇਕ ਸੋਚ ਹੁੰਦੀ ਹੈ, ਮਨ ਦੀ ਦੁਖਦਾਇਕ ਨਹੀਂ ਹੁੰਦੀ।
ਜਿਹਨੂੰ ਆਪਾਂ ਕਹਿੰਦੇ ਆ ਵੀ ਕੀਰਤਨ ਕਰਦਾ ਹੋਵੇ ਪਰ ਹੁਕਮ ਨਾ ਬੁੱਝ ਸਕੇ, ਉਹ ਰਾਗ ਨਾਦ ਤੋਂ ਬਾਹਰ ਹੀ ਸਮਝੋ ਹੈ ਜੀ।
ਬੁੱਝਣਾ ਵਿੱਚੋਂ ਹੁਕਮ, ਜੇ ਗੁਰਬਾਣੀ ਕੀ ਕਹਿੰਦੀ ਹੈ ਉਹ ਨਹੀਂ ਸਮਝਿਆ, ਉਹ ਮੰਨਿਆ ਹੀ ਨਹੀਂ, ਉਹ ਰਾਗੇ ਨਾਦ ਦੇ ਬਾਹਰ ਆਈ ਹੈ। ਜੇ ਮੰਨਿਆ ਨਹੀਂ ਤਾਂ ਬਾਹਰ ਹੈ ਉਹ, ਜੇ ਮੰਨਿਆ ਤਾਂ ਅੰਦਰ ਆ ਗਿਆ।
ਕੋਈ ਕਿਸਮਤ ਵਾਲਾ ਹੀ ਹੋਊਗਾ ਰਾਗ, ਪਰ ਇਹ ਇਹ ਪੰਕਤੀ ਢੁਕਦੀ ਹੋਵੇ ਜੀ।
ਇਹ ਰਾਗੀ ਤੇ ਨਹੀਂ ਢੁਕਦੀ, ਰਾਗ ਸੁਣਨ ਵਾਲੇ ਤੇ ਵੀ ਢੁਕਦੀ ਹੈ।
ਅੱਛਾ ਜੀ।
ਚਾਹੇ ਸੁਣਨ ਵਾਲਾ ਚਾਹੇ ਗਾਉਣ ਵਾਲਾ, ਕੋਈ ਗਾਵੇ ਕੋਈ ਸੁਣੇ, ਕੋਈ ਫਰਕ ਨਹੀਂ ਪੈਂਦਾ। ਕਹਿੰਦੇ ਕੋਈ ਕਰੇ ਵਿਚਾਰ, ਕੋਈ ਵਿਚਾਰ ਕਰੇ ਤਾਂ ਵੀ ਕੋਈ ਨਹੀਂ, ਆਖਰ ਆਉਣਾ ਹੁਕਮ ਦੇ ਵਿੱਚ ਹੈ। ਗਾ ਕੇ ਆ ਜਾਵੇ, ਕੋਈ ਸੁਣ ਕੇ ਆ ਜਾਵੇ, ਕੋਈ ਸਮਝ ਕੇ ਆ ਜਾਵੇ।
ਨਾਨਕ ਹੁਕਮੈ ਬੁੱਝੈ ਤਿਨਾ ਰਾਸ ਹੋਈ, ਸਤਿਗੁਰ ਤੇ ਸੋਝੀ ਪਾਈ। ਸਭ ਕਿਛ ਤਿਸ ਤੇ ਹੋਇਆ ਜਿਉ ਤਿਸੈ ਦੀ ਰਜ਼ਾਈ।
ਸਤਿਗੁਰ ਤੇ ਸੋਝੀ ਪਾ ਕੇ ਜੇ ਹੁਕਮ ਬੁੱਝ ਲਿਆ ਤਾਂ ਮਨ ਰਾਸ ਹੋ ਜਾਂਦਾ ਉਹਨਾਂ ਦਾ, ਉਹਨਾਂ ਨੂੰ ਗੱਲ ਰਾਸ ਆ ਜਾਂਦੀ, ਮਨ ਅਨੁਕੂਲ ਚੱਲਦਾ ਉਹਨਾਂ ਦਾ, ਮਨ ਗਲਤੀ ਨਹੀਂ ਕਰਦਾ, ਉਲਟਾ ਕੰਮ ਨਹੀਂ ਕਰਦਾ ਕੋਈ। ਸਭ ਕੁਝ ਹੁਕਮ ਤੇ ਹੀ ਹੋਇਆ, ਨਾ ਤੇ ਸਭ ਕੁਝ ਪੈਦਾ ਹੋਇਆ। ਜਿਵੇਂ ਰਜਾ ਸੀ ਪਰਮੇਸ਼ਰ ਦੀ, ਉਹੀ ਹੁਕਮ ਹੈ, ਉਹਦੀ ਰਜ਼ਾ ਹੀ ਹੁਕਮ ਹੈ। ਹਾਕਮ ਨੇ ਪੈਦਾ ਕੀਤਾ, ਹੁਕਮ ਨਾਲ ਪੈਦਾ ਕੀਤਾ, ਹੁਕਮ ਤੇ ਪੈਦਾ ਹੋਇਆ, ਚਾਹੇ ਹਾਕਮ ਤੇ ਕਹਿ ਲੋ ਚਾਹੇ ਹੁਕਮ ਤੇ ਕਹਿ ਲੋ, ਗੱਲ ਤਾਂ ਇੱਕੋ ਹੀ ਹੈ। ਉਹਦੀ ਰਜ਼ਾ ਨਾਲੇ ਪੈਦਾ ਹੋਇਆ। ਹਾਕਮ ਔਰ ਹੁਕਮ ਤਾਂ ਦੋ ਹੈ ਹੀ ਨਹੀਂ, ਇੱਕੋ ਹੀ ਹੈ।
ਇੱਥੇ ਚੌਵੀ ਨੰਬਰ ਸ਼ਲੋਕ ਦੀ ਸਮਾਪਤੀ।